ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੱਦੂ ਦੀ ਸਬਜ਼ੀ ਬਣਾਵਾਂਗੇ। ਕੱਦੂ ਦੀ ਸਬਜ਼ੀ ਨੂੰ ਆਪਾਂ ਜ਼ਿਆਦਾਤਰ ਗਰਮੀਆਂ ਦੇ ਵਿੱਚ ਬਣਾਉਂਦੇ ਹਾਂ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਚਲੋ ਜੀ, ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਇੱਥੇ ਇੱਕ ਮੈਂ ਘੀਆ ਕੱਦੂ ਲਿਆ ਹੈ। ਕੱਦੂ ਨੂੰ ਛਿੱਲ ਲਵਾਂਗੇ। ਇੱਥੇ ਮੈਂ ਕੱਚਾ ਕੱਚਾ ਘੀਆ ਕੱਦੂ ਲਿਆ ਹੈ। ਇਸ ਦੇ ਲਈ ਆਪਾਂ ਇਸ ਦਾ ਪਤਲਾ ਪਤਲਾ ਛਿਲਕਾ ਉਤਾਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਕੱਦੂ ਦੀ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਆਪਾਂ ਇਸ ਦੇ ਵਿੱਚ ਕੋਈ ਜ਼ਿਆਦਾ ਮਸਾਲੇ ਵੀ ਨਹੀਂ ਐਡ ਕਰਾਂਗੇ ਤੇ ਬਹੁਤ ਟੇਸਟੀ ਬਣੇਗੀ। ਜਿੰਨੀ ਕੁ ਆਪਾਂ ਸਬਜ਼ੀ ਬਣਾਉਣੀ ਹੋਏਗੀ, ਉਨਾ ਕੁ ਘੀਆ ਕੱਦੂ ਲੈ ਲਵਾਂਗੇ। ਘੀਆ ਕੱਦੂ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਹੁਣ ਮੈਂ ਕੱਦੂ ਨੂੰ ਛਿੱਲ ਲਿਆ ਹੈ। ਹੁਣ ਮੈਂ ਕੱਦੂ ਨੂੰ ਧੋ ਲਵਾਂਗੀ। ਹੁਣ ਮੈਂ ਕੱਦੂ ਨੂੰ ਧੋ ਲਿਆ ਹੈ। ਕੱਦੂ ਨੂੰ ਆਪਾਂ ਛਿੱਲ ਕੇ ਧੋ ਲਵਾਂਗੇ, ਕੱਟ ਕੇ ਨਹੀਂ ਧੋਵਾਂਗੇ, ਫਿਰ ਇਸ ਦੇ ਪੌਸ਼ਟਿਕ ਤੱਤ ਵੀ ਨਿਕਲ ਜਾਣਗੇ ਤੇ ਘੀਆ ਕੱਦੂ ਦੇ ਵਿੱਚ ਪਾਣੀ ਚਲਾ ਜਾਏਗਾ। ਕੱਦੂ ਨੂੰ ਇਸ ਤਰੀਕੇ ਨਾਲ ਰਫਲੀ ਚੌਪ ਕਰ ਲਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਕੱਦੂ ਨੂੰ ਪਲੇਟ ਦੇ ਵਿੱਚ ਕੱਟ ਲਵਾਂਗੇ, ਛੋਟੀਆਂ-ਛੋਟੀਆਂ ਫਾੜੀਆਂ ਜਾਂ ਟੁਕੜਿਆਂ ਦੇ ਵਿੱਚ। ਇਸ ਤਰੀਕੇ ਨਾਲ ਏਡੀਆਂ ਏਡੀਆਂ ਫਾੜੀਆਂ ਦੇ ਵਿੱਚ ਕੱਟ ਲਵਾਂਗੇ ਘੀਆ ਕੱਦੂ ਨੂੰ।
ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕੱਦੂ ਦੇ ਡੋਨਟ, ਘੀਆ ਕੱਦੂ ਦੀ ਦੁੱਧ ਵਾਲੀ ਤੇ ਮਲਾਈ ਵਾਲੀ ਸਬਜ਼ੀ, ਕੱਦੂ ਦਾ ਨਾਸ਼ਤਾ ਤੇ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਕੱਦੂ ਠੰਡਾ ਹੁੰਦਾ ਹੈ। ਇਸ ਦੀ ਸਬਜ਼ੀ ਆਪਾਂ ਗਰਮੀਆਂ ਦੇ ਵਿੱਚ ਖਾਂਦੇ ਹਾਂ। ਇਸ ਦੀ ਤਸੀਰ ਬਹੁਤ ਠੰਡੀ ਹੁੰਦੀ ਹੈ ਤੇ ਇਸ ਦੀ ਸਬਜ਼ੀ ਵੀ ਬਹੁਤ ਟੇਸਟੀ ਬਣਦੀ ਹੈ। ਕੱਦੂ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ। ਹੁਣ ਮੈਂ ਬਾਕੀ ਕੱਦੂ ਨੂੰ ਵੀ ਕੱਟ ਲਵਾਂਗੀ। ਹੁਣ ਮੈਂ ਸਾਰੇ ਕੱਦੂ ਨੂੰ ਕੱਟ ਲਿਆ ਹੈ। ਹੁਣ ਮੈਂ ਸਾਰੇ ਕੱਦੂ ਨੂੰ ਕੱਟ ਲਿਆ ਹੈ। ਇੱਥੇ ਮੈਂ ਕੁਝ ਕੁ ਲਸਣ ਦੀਆਂ ਕਲੀਆਂ ਲਈਆਂ ਨੇ। ਦੋ ਹਰੀਆਂ ਮਿਰਚਾਂ ਲਵਾਂਗੇ। ਇੱਥੇ ਮੈਂ ਦੋ ਵੱਡੇ ਸਾਈਜ਼ ਦੀਆਂ ਹਰੀਆਂ ਮਿਰਚਾਂ ਲਈਆਂ ਨੇ। ਇਹ ਮਿਰਚਾਂ ਘੱਟ ਕੌੜੀਆਂ ਹੁੰਦੀਆਂ ਨੇ। ਇੱਥੇ ਮੈਂ ਤਿੰਨ ਪਿਆਜ਼ ਲਏ ਨੇ। ਪਿਆਜ਼ ਨੂੰ ਆਪਾਂ ਛਿੱਲ ਲਵਾਂਗੇ ਤੇ ਹਰੀਆਂ ਮਿਰਚਾਂ ਨੂੰ ਵੀ ਕੱਟ ਲਵਾਂਗੇ। ਹੁਣ ਮੈਂ ਹਰੀਆਂ ਮਿਰਚਾਂ ਤੇ ਪਿਆਜ਼ ਨੂੰ ਕੱਟ ਲਿਆ ਹੈ। ਪਿਆਜ਼ ਨੂੰ ਮੈਂ ਥੋੜ੍ਹਾ ਲੰਬਾ ਕੱਟਿਆ ਹੈ। ਹਰੀਆਂ ਮਿਰਚਾਂ ਨੂੰ ਵੀ ਬਰੀਕ ਬਰੀਕ ਕੱਟ ਲਿਆ ਹੈ। ਹੁਣ ਆਪਾਂ ਇਸ ਦੀ ਸਬਜ਼ੀ ਬਣਾ ਲਵਾਂਗੇ। ਸਬਜ਼ੀ ਬਣਾਉਣ ਦੇ ਲਈ ਕੁੱਕਰ ਦੇ ਵਿੱਚ ਥੋੜ੍ਹਾ ਜਿਹਾ ਤੇਲ ਲਵਾਂਗੇ। ਇੱਥੇ ਮੈਂ ਦੋ ਕੁ ਚਮਚ ਦੇ ਕਰੀਬ ਸਰ੍ਹੋਂ ਦਾ ਤੇਲ ਲਿਆ ਹੈ। ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਫਿਰ ਇਸ ਦੇ ਵਿੱਚ ਇੱਕ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਫਿਰ ਇਸ ਦੇ ਵਿੱਚ ਲਸਣ ਪਾਵਾਂਗੇ ਕੱਟੀ ਹੋਈ। ਲਸਣ ਨੂੰ ਮਿਕਸ ਕਰ ਲਵਾਂਗੇ। ਲਸਣ ਨੂੰ ਆਪਾਂ ਕਲਰ ਚੇਂਜ ਹੋਣ ਤੱਕ ਹੀ ਪਕਾਵਾਂਗੇ। ਫਿਰ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਮੈਂ ਦੋ ਤਰੀਕੇ ਨਾਲ ਕੱਟਿਆ ਸੀ, ਇੱਕ ਲੰਬਾ ਤੇ ਇੱਕ ਇਸ ਤਰੀਕੇ ਨਾਲ। ਪਿਆਜ਼ ਪਾ ਕੇ ਹਿਲਾ ਲਵਾਂਗੇ। ਪਿਆਜ਼ ਨੂੰ ਕਲਰ ਚੇਂਜ ਹੋਣ ਤੱਕ ਪਕਾ ਲਵਾਂਗੇ।
ਗਰਮੀਆਂ ਦੇ ਵਿੱਚ ਘੀਆ ਕੱਦੂ ਦੀ ਸਬਜ਼ੀ ਜ਼ਿਆਦਾਤਰ ਬਣਾਈ ਜਾਂਦੀ ਹੈ ਤੇ ਬਹੁਤ ਟੇਸਟੀ ਵੀ ਬਣਦੀ ਹੈ। ਹੁਣ ਆਪਾਂ ਇਸ ਦੇ ਵਿੱਚ ਇੱਕ ਚਮਚਾ ਅਦਰਕ ਲਸਣ ਦਾ ਪੇਸਟ ਪਾਵਾਂਗੇ। ਇਸ ਦੇ ਨਾਲ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਜੇਕਰ ਆਪਾਂ ਲਸਣ ਅਦਰਕ ਦਾ ਪੇਸਟ ਨਾ ਪਾਉਣਾ ਹੋਵੇ ਤਾਂ ਆਪਾਂ ਫਰੈਸ਼ ਲਸਣ ਅਦਰਕ ਵੀ ਪਾ ਸਕਦੇ ਹਾਂ। ਮੈਂ ਇੱਥੇ ਲਸਣ ਵੀ ਪਾਈ ਹੈ ਤੇ ਪੇਸਟ ਵੀ ਪਾਇਆ ਹੈ ਲਸਣ ਅਦਰਕ ਦਾ। ਹੁਣ ਇਸ ਦੇ ਵਿੱਚ ਟਮਾਟਰ ਪਾਵਾਂਗੇ। ਇੱਥੇ ਮੈਂ ਇੱਕ ਵੱਡੇ ਸਾਈਜ਼ ਦਾ ਟਮਾਟਰ ਪਾਇਆ ਹੈ। ਟਮਾਟਰ ਨੂੰ ਮਿਕਸ ਕਰ ਲਵਾਂਗੇ ਤੇ ਪਕਾ ਲਵਾਂਗੇ।
ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਨੀ ਕੁ ਲਾਲ ਮਿਰਚ ਪਾਵਾਂਗੇ। ਇੱਥੇ ਮੈਂ ਇੱਕ ਵੱਡਾ ਚਮਚ ਹਲਦੀ ਪਾਊਡਰ ਲਿਆ ਹੈ। ਅੱਧਾ ਚਮਚ ਗਰਮ ਮਸਾਲਾ ਲਵਾਂਗੇ, ਸਵਾਦ ਅਨੁਸਾਰ ਨਮਕ ਲਵਾਂਗੇ।
ਇੱਕ ਚਮਚ ਹੋਰ ਗਰਮ ਮਸਾਲਾ ਲਵਾਂਗੇ।
ਤੜਕੇ ਨੂੰ ਹਿਲਾ ਲਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਜੋ ਜੋ ਮਸਾਲੇ ਆਪਾਂ ਬਾਉਲ ਦੇ ਵਿੱਚ ਰੱਖੇ ਸੀ, ਉਹ ਸਾਰੇ ਮਸਾਲੇ ਪਾਵਾਂਗੇ ਵਾਰੀ-ਵਾਰੀ ਕਰਕੇ। ਹਲਦੀ ਪਾਊਡਰ ਪਾਵਾਂਗੇ, ਮਿਕਸ ਕਰ ਲਵਾਂਗੇ ਹਲਦੀ ਪਾਊਡਰ ਪਾ ਕੇ। ਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਤੜਕਾ ਜਾਂ ਮਸਾਲਾ ਪੱਕ ਜਾਵੇ। ਥੋੜ੍ਹੀ ਦੇਰ ਤੜਕੇ ਜਾਂ ਮਸਾਲੇ ਨੂੰ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ। ਥੋੜ੍ਹੀ ਦੇਰ ਪੱਕਣ ਤੋਂ ਬਾਅਦ ਇਸ ਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਮਿਰਚ ਨੂੰ ਮਿਕਸ ਕਰ ਲਵਾਂਗੇ। ਮੈਂ ਹਰੀ ਮਿਰਚ ਨੂੰ ਬਾਅਦ ਵਿੱਚ ਇਸ ਕਰਕੇ ਪਾਇਆ ਹੈ ਤਾਂ ਕਿ ਇਸ ਦਾ ਟੇਸਟ ਸਬਜ਼ੀ ਦੇ ਵਿੱਚ ਵਧੀਆ ਆਏ। ਮਿਰਚ ਆਪਾਂ ਸਵਾਦ ਅਨੁਸਾਰ ਐਡ ਕਰਾਂਗੇ, ਜਿੰਨਾ ਕੁ ਤਿੱਖਾ ਖਾਣਾ ਪਸੰਦ ਕਰਦੇ ਹਾਂ।
ਥੋੜ੍ਹੀ ਦੇਰ ਤੜਕੇ ਨੂੰ ਹੋਰ ਪਕਾ ਲਵਾਂਗੇ। ਫਿਰ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਪਾ ਕੇ ਇਸ ਨੂੰ ਹਿਲਾ ਲਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪਿਆਜ਼ ਨੂੰ ਵੀ ਇੱਕ ਦੋ ਮਿੰਟ ਦੇ ਲਈ ਪਕਾ ਲਵਾਂਗੇ ਤਾਂ ਕਿ ਪਿਆਜ਼ ਦੇ ਵਿੱਚ ਕੱਚਾਪਨ ਨਾ ਰਹੇ। ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਫਿਰ ਇਸ ਦੇ ਵਿੱਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਮਿਰਚ ਆਪਾਂ ਟੇਸਟ ਅਕੋਰਡਿੰਗ ਪਾਵਾਂਗੇ, ਕਿਉਂਕਿ ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਵੀ ਪਾਈਆਂ ਨੇ। ਹੁਣ ਆਪਾਂ ਇਸ ਦੇ ਵਿੱਚ ਗਰਮ ਮਸਾਲਾ ਪਾਵਾਂਗੇ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਇਸ ਦੇ ਵਿੱਚ ਘੀਆ ਕੱਦੂ ਪਾਵਾਂਗੇ। ਸਾਰੇ ਘੀਆ ਕੱਦੂ ਨੂੰ ਕੁੱਕਰ ਵਿੱਚ ਪਾਵਾਂਗੇ। ਤੜਕੇ ਦੇ ਵਿੱਚ ਮਿਕਸ ਕਰ ਲਵਾਂਗੇ ਘੀਆ ਕੱਦੂ ਨੂੰ।
ਕੱਦੂ ਨੂੰ ਤੜਕੇ ਦੇ ਵਿੱਚ ਮਿਕਸ ਕਰ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਇੱਕ ਹੋਰ ਗਰਮ ਮਸਾਲਾ ਪਾਵਾਂਗੇ। ਗਰਮੀ ਤੋਂ ਬਚਣ ਦੇ ਲਈ ਆਪਾਂ ਇਸ ਤਰੀਕੇ ਦੀਆਂ ਹਲਕੀਆਂ ਸਬਜ਼ੀਆਂ ਖਾਵਾਂਗੇ। ਜ਼ਿਆਦਾ ਓਇਲੀ ਸਬਜ਼ੀਆਂ ਜਲਦੀ ਹਜ਼ਮ ਨਹੀਂ ਹੁੰਦੀਆਂ।
ਕੱਦੂ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਪਾਣੀ ਪਾਵਾਂਗੇ। ਜੇ ਤੁਸੀਂ ਸਾਡੀ ਪਿਛਲੀ ਵੀਡੀਓ ਦੇਖੀ ਹੋਏਗੀ ਕੱਦੂ ਦੀ ਸਬਜ਼ੀ ਵਾਲੀ, ਤਾਂ ਆਪਾਂ ਕਿਸੇ ਵੀ ਕੱਦੂ ਦੀ ਸਬਜ਼ੀ ਦੇ ਵਿੱਚ ਪਾਣੀ ਨਹੀਂ ਪਾਇਆ ਹੈ, ਪਰ ਅੱਜ ਆਪਾਂ ਪਾਣੀ ਪਾ ਕੇ ਬਣਾਵਾਂਗੇ ਕੱਦੂ ਦੀ ਸਬਜ਼ੀ ਨੂੰ। ਇਸ ਦੇ ਨਾਲ ਸਬਜ਼ੀ ਥੋੜ੍ਹੀ ਰਸੇਦਾਰ ਵੀ ਬਣੇਗੀ ਤੇ ਖਾਣ ਵਿੱਚ ਵੀ ਟੇਸਟੀ ਬਣੇਗੀ। ਹੁਣ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੇ। ਤਿੰਨ ਵਿਸਲ ਲਗਾ ਕੇ ਪਕਾ ਲਵਾਂਗੇ ਸਬਜ਼ੀ ਨੂੰ। ਹੁਣ ਆਪਾਂ ਸਬਜ਼ੀ ਨੂੰ ਵੇਖ ਲਵਾਂਗੇ। ਤਿੰਨ ਵਿਸਲਾਂ ਬਾਅਦ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਅੱਜ ਆਪਾਂ ਸਬਜ਼ੀ ਨੂੰ ਥੋੜ੍ਹਾ ਰਸੇ ਵਾਲਾ ਬਣਾ ਕੇ ਤਿਆਰ ਕੀਤਾ ਹੈ। ਹੁਣ ਇਸ ਤਰੀਕੇ ਦੀ ਆਪਣੀ ਘੀਆ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਆਪਣੀ ਘੀਆ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ। ਆਪਾਂ ਇਸ ਨੂੰ ਇਸ ਤਰੀਕੇ ਨਾਲ ਵੀ ਸਰਵ ਕਰ ਸਕਦੇ ਹਾਂ, ਪਰ ਆਪਾਂ ਇਸ ਨੂੰ ਹੋਰ ਟੇਸਟੀ ਬਣਾਉਣ ਦੇ ਲਈ ਇਸ ਦੇ ਵਿੱਚ ਤਾਜ਼ੀ ਮਲਾਈ ਪਾਵਾਂਗੇ। ਸਬਜ਼ੀ ਦੇ ਵਿੱਚ ਆਪਾਂ ਜ਼ਿਆਦਾ ਪਾਣੀ ਵੀ ਨਹੀਂ ਪਾਵਾਂਗੇ, ਫਿਰ ਵੀ ਇਸ ਦਾ ਟੇਸਟ ਖਰਾਬ ਹੋ ਜਾਏਗਾ, ਤੇ ਜ਼ਿਆਦਾ ਸਖਤ ਵੀ ਨਹੀਂ ਬਣਾਵਾਂਗੇ ਸਬਜ਼ੀ ਨੂੰ। ਜੇਕਰ ਆਪਾਂ ਸਬਜ਼ੀ ਦੇ ਵਿੱਚ ਜ਼ਿਆਦਾ ਪਾਣੀ ਪਾ ਲਵਾਂਗੇ, ਪਾਣੀ ਵਾਲੀ ਸਬਜ਼ੀ ਦੇ ਵਿੱਚ ਦੁੱਧ ਪਾਵਾਂਗੇ, ਫਿਰ ਵੀ ਇਸ ਦਾ ਟੇਸਟ ਖਰਾਬ ਹੋ ਜਾਏਗਾ। ਇਸ ਦੇ ਲਈ ਸਬਜ਼ੀ ਦੇ ਵਿੱਚ ਆਪਾਂ ਜ਼ਿਆਦਾ ਰਸਾ ਵੀ ਨਹੀਂ ਬਣਾਵਾਂਗੇ ਤੇ ਸਬਜ਼ੀ ਨੂੰ ਜ਼ਿਆਦਾ ਸੁੱਕਾ ਵੀ ਨਹੀਂ ਬਣਾਵਾਂਗੇ। ਮਲਾਈ ਪਾ ਕੇ ਮਿਕਸ ਕਰ ਲਵਾਂਗੇ ਸਬਜ਼ੀ ਨੂੰ। ਜੇਕਰ ਆਪਾਂ ਨੂੰ ਲੱਗੇ ਕਿ ਸਬਜ਼ੀ ਦੇ ਵਿੱਚ ਜ਼ਿਆਦਾ ਪਾਣੀ ਹੈ ਤਾਂ ਆਪਾਂ ਪਾਣੀ ਨੂੰ ਸੁਕਾ ਲਵਾਂਗੇ। ਵੈਸੇ ਇਸ ਸਬਜ਼ੀ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈ। ਜਦੋਂ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ ਸਬਜ਼ੀ ਦੇ ਵਿੱਚ, ਫਿਰ ਹੀ ਆਪਾਂ ਇਸ ਦੇ ਵਿੱਚ ਮਲਾਈ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਸਬਜ਼ੀ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈ। ਹੁਣ ਆਪਾਂ ਸਬਜ਼ੀ ਨੂੰ ਸਰਵ ਕਰ ਲਵਾਂਗੇ। ਸਬਜ਼ੀ ਨੂੰ ਕੌਲੀ ਦੇ ਵਿੱਚ ਸਰਵ ਕਰ ਲਵਾਂਗੇ। ਕੱਦੂ ਦੀ ਸਬਜ਼ੀ ਦੇ ਵਿੱਚ ਮਲਾਈ ਪਾਉਣ ਦੇ ਨਾਲ ਇਸ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਇਹ ਸਬਜ਼ੀ ਨੂੰ ਬਣਾ ਕੇ ਦੇਖਿਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਸਬਜ਼ੀ ਉੱਪਰ ਤਾਜ਼ੀ ਮਲਾਈ ਪਾਵਾਂਗੇ। ਮਲਾਈ ਪਾ ਕੇ ਸਰਵ ਕਰ ਲਵਾਂਗੇ ਸਬਜ਼ੀ ਨੂੰ। ਰੋਟੀ ਜਾਂ ਪਰੌਂਠੇ ਦੇ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।